ਚਾਹੇ ਸਾਰਿਆਂ ਦੀ ਲੈ ਕੇ ਨਾ।
ਚਲੋ ਵੀ।
ਖੋਲ ਕੇ ਯਾਰ।
ਖੋਲ ਪਿਆ ਮੈਂ।
ਹਾਂਜੀ, ਜਿਹੜੀ ਇਹ ਸਰਕਾਰ ਕਹਿੰਦੇ ਆ, ਬਿਜਲੀ ਮੁਲਾਜ਼ਮ ਕਹਿੰਦੇ ਆ ਵੀ ਇਹਦੇ ਵਿੱਚ ਚਿੱਪ ਨਹੀਂ ਹੈਗੀ, ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਆਹ ਦੇਖੋ ਭਰਾਵੋ, ਇਹਦੇ ਚਿੱਪ ਹੈ ਜਿਹੜੀ ਨਾ, ਆਹ ਢੱਕਣ ਉੱਪਰਲਾ ਖੋਲ ਕੇ ਆਹ ਦੇਖੋ, ਇਹਦੇ ਸਿਮ ਪਿਆ ਹੋਇਆ ਹੈ।
ਬਾਅਦ ਚ ਦੇਖ ਲਾਂਗੇ, ਮੂਵੀ ਬਣ ਜਾਂਦੀ।
ਇਹ ਆਹ ਦੇਖੋ, ਸਾਰੀ ਜਿਹੜੀ ਸਰਕਾਰ ਕਹਿੰਦੀ ਆ, ਆਹ ਦੇਖੋ, ਆਹ ਸਿਮ ਹੈ ਭਰਾਵੋ। ਇਹਦਾ ਬੜਾ ਘਾਤਕ ਇਹਦੇ ਨੁਕਸਾਨ ਹੋਣੇ ਨੇ ਆਪਾਂ ਨੂੰ, ਕਿਉਂਕਿ ਕਈ ਵਾਰੀ ਆਪਣੇ ਘਰ ਦੀ ਕਮਜ਼ੋਰੀ ਜਾਂ ਆਰਥਿਕ ਤੰਗੀ ਕਾਰਨ ਕਰਕੇ ਆਪਾਂ ਬਿੱਲ ਇੱਕ ਵਾਰ ਨਹੀਂ ਭਰ ਸਕਦੇ ਹੁੰਦੇ ਸੀ। ਪਰ ਇਹ ਸਰਕਾਰ ਹੈ ਜਿਹੜੀ ਜੀਓ ਵਾਲੀ ਨੀਤੀ ਤੇ ਚੱਲ ਰਹੀ ਹੈ, ਅਡਾਨੀ ਵਾਲੀ ਤੇ, ਕਿਉਂਕਿ ਜੀਓ ਨੇ ਪਹਿਲਾਂ ਸਿਮ ਫ੍ਰੀ ਦਿੱਤੇ ਤੇ ਤੁਹਾਨੂੰ ਮੋਬਾਈਲ ਫ੍ਰੀ, ਡਾਟਾ ਫ੍ਰੀ, ਸਾਰਾ ਕੁਝ ਫ੍ਰੀ ਦੇ ਕੇ ਅੱਜ ਹਰ ਇੱਕ ਪਰਿਵਾਰ ਦੇ ਹਰ ਇੱਕ ਮੈਂਬਰ ਨੂੰ ਛੇ ਤੋਂ ਸੱਤ ਸੌ ਰੁਪਇਆ ਪ੍ਰਤੀ ਮਹੀਨਾ ਪਵਾਉਣਾ ਪੈ ਰਿਹਾ ਹੈ। ਇਹ ਵੀ ਐਵੇਂ ਜਿਵੇਂ ਇੱਕ ਆਪਣੇ ਤੇ ਆ ਗਿਆ, ਇਹ ਤੁਹਾਡੇ ਘਰੇ ਕੋਈ ਹਾਰਡ ਕਾਪੀ ਨਹੀਂ ਆਂਦੀ ਇਹਦੀ, ਇਹ ਸਿਰਫ ਮੋਬਾਈਲ ਤੇ ਮੈਸੇਜ ਜਾਂ ਈਮੇਲ ਰਾਹੀਂ ਤੁਹਾਡੇ ਮੋਬਾਈਲ ਤੇ ਟੈਕਸਟ ਮੈਸੇਜ ਆਊਗਾ ਵੀ ਹਾਂ, ਇੰਨਾ ਬਿੱਲ ਭਰ ਦਿਓ। ਉਹਦੇ ਵਿੱਚ ਕੀ ਹੈ ਭਰਾਵੋ, ਆਪਣੇ ਜਿਹੜੇ ਕਿਸਾਨ ਮੁਲਾਜ਼ਮ ਤੇ ਜਿਹੜਾ ਰੀਡਿੰਗ ਲੈਣ ਆਂਦਾ ਸੀ, ਕੋਈ ਦਸ ਹਜ਼ਾਰ ਬਾਰਾਂ ਹਜ਼ਾਰ ਤੇ ਰੱਖਿਆ ਹੋਇਆ ਸੀ ਮੁੰਡਾ, ਉਹਦੀ ਨੌਕਰੀ ਬਿਲਕੁਲ ਇਹ ਸਰਕਾਰ ਨੇ ਖਤਮ ਕਰ ਦਿੱਤੀ ਹੈ। ਜਿਹੜਾ ਕੋਈ ਬਿੱਲ ਦੇਣ ਆਂਦਾ ਸੀ ਦੁਬਾਰੇ, ਉਹਦੀ ਨੌਕਰੀ ਖਤਮ ਕਰਤੀ, ਤੇ ਜਿਹੜਾ ਕਲਰਕ ਹੁੰਦਾ ਸੀ ਉੱਥੇ ਭਰਾਉਣ ਵਾਲਾ, ਉਹਦੀ ਨੌਕਰੀ ਖਤਮ ਕਰਤੀ। ਘੱਟੋ ਘੱਟ ਸੱਤ ਮੁਲਾਜ਼ਮ ਇੱਥੇ ਜਿਹੜੇ ਆਪਣੀ ਨੌਕਰੀਆਂ ਤੋਂ ਵਾਂਝੇ ਹੋ ਜਾਣਗੇ। ਇਹ ਮੁਲਾਜ਼ਮਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਇਸ ਦੀ ਵੀ ਆਪਦੀ ਪੂਰਨ ਤੌਰ ਤੇ ਆਵਾਜ਼ ਚੁੱਕੋ, ਕਿਉਂਕਿ ਕੱਲ ਨੂੰ ਹੈ ਜਿਹੜਾ ਇਹ ਤੁਹਾਡੀ ਹੀ ਨੌਕਰੀਆਂ ਜਾਣੀਆਂ ਨੇ। ਸਾਡੀ ਬੱਚੇ ਨੇ, ਅਸੀਂ ਵੀ ਕਿਸਾਨ ਜਥੇਬੰਦੀਆਂ ਅਸੀਂ ਵੱਧ ਤੋਂ ਵੱਧ ਇਹਦਾ ਪੂਰਨ ਤੌਰ ਤੇ ਵਿਰੋਧ ਕਰ ਰਹੇ ਹਾਂ ਤੇ ਬੰਦ ਕਰ ਰਹੇ ਹਾਂ। ਇਹਨਾਂ ਦੇ ਜਿੰਨੇ ਵੀ ਮੀਟਰ ਅੱਜ ਪਿੰਡ ਝਲੂਰ ਜ਼ਿਲ੍ਹਾ ਸੰਗਰੂਰ ਦੇ ਵਿੱਚ ਲੱਗੇ ਹੋਏ ਤੇ ਅੱਜ ਉਹ ਪੱਟ ਲਏ ਨੇ। ਇਹ ਇਹਨਾਂ ਦੇ ਦਫ਼ਤਰ ਅਸੀਂ ਇੱਕ ਦੋ ਦਿਨਾਂ ਤੱਕ ਜਮ੍ਹਾਂ ਕਰਵਾ ਦਿਆਂਗੇ। ਸੋ ਇਹਨਾਂ ਬੇਨਤੀਆਂ, ਧੰਨਵਾਦ ਸਾਰਿਆਂ ਦਾ। ਨਾਰੇ ਲਾ ਦਿਓ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪਿੱਛੇ ਹੋ ਕੇ ਸਾਰੇ ਲੈ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਸੋਧ ਐਕਟ ਆ ਜਿਹੜਾ ਉਹਨੂੰ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੰਨਵਾਦ।